ਦੀ ਖਾਲਸਾ ਜੀ ਜਿਹੜਾ ਨਿਮਰਤਾ ਹੈ ਨਾ ਇਹਨ ਭਗਤੀ ਦਾ ਗਹਿਣਾ ਹੈ ਜੇ ਭਗਤੀ ਕਰੀਏ ਜੇ ਨਿਮਰਤਾ ਨਾ ਹੋਵੇ ਤੇ ਜ਼ੀਰੋ ਹੈ ਇਸ ਕਰਕੇ ਨਿਮਰਤਾ ਰੱਖਣੀ ਬਹੁਤ ਜ਼ਰੂਰੀ ਹੈ ਦਾਸ ਨੇ ਵੀ ਕਈ ਵਾਰੀ ਇੱਥੋਂ ਬੋਲਿਆ ਸੀ ਕਿ ਸਿੱਖੀ ਦਾ ਸਿੱਖੀ ਦੀ ਜੜ ਨਿਮਰਤਾ ਸਿੱਖੀ ਦੀ ਸਿੱਖੀ ਦਾ ਬੀਜ ਨਿਮਰਤਾ ਸਿੱਖੀ ਦੀ ਨੀਂ ਨਿਮਰਤਾ ਜੇ ਖਾਲਸਾ ਜੀ ਉਹ ਨੀਂ ਪੱਕੀ ਹੋਵੇ ਨਾ ਫਿਰ ਕੋਈ ਬਿਲਡਿੰਗਾਂ ਨੂੰ ਇਮਾਰਤਾਂ ਨੂੰ ਖਤਰਾ ਨਹੀਂ ਹੁੰਦਾ ਜੇ ਨਹੀਂ ਕੱਚੀ ਹੋਏ ਨਾ ਫਿਰ ਖਤਰਾ ਹੀ ਖਤਰਾ ਹੈ ਇਸ ਕਰਕੇ ਖਾਲਸਾ ਜੀਓ ਜਿਹੜੇ ਤੁਸੀਂ ਆਪਣੀ ਸਾਧਨਾ ਆਪਣੀ ਭਗਤੀ ਆਪਣਾ ਭਜਨ ਚਾਹੁੰਦੇ ਹੋ ਸਹਜ ਨੂੰ ਚਾਹੁੰਦੇ ਹੋ ਆਨੰਦ ਨੂੰ ਤਾਂ ਆਪਣੇ ਗੁਣਾਂ ਦਾ ਤੇ ਆਪਣੇ ਭਗਤੀ ਦਾ ਕਦੇ ਮਾਣ ਨਾ ਕਰਿਆ ਕਰੋ ਸਦਾ ਨਿਮਰਤਾ ਵਿੱਚ ਰਹਾ ਕਰੋ ਬਾਬਾ ਅਨੰਦ ਸਿੰਘ ਜੀ ਹੋਏ ਨਾਨਕ ਸਰ ਬੜੀ ਨੇ ਮਰਤਵਾਲੀ ਸੀ ਖਾਲਸਾ ਜੋ ਕਹਿੰਦੇ ਸੀ ਆਪਣੇ ਸੰਗਿਆਂ ਨੂੰ ਕਿ ਮੈਂ ਅਜੇ ਤੱਕ ਗੁਰੂ ਨਾਨਕ ਦਾ ਸਿੱਖੀ ਨਹੀਂ ਬਣਿਆ ਇੰਨੀ ਉੱਚੀ ਅਵਸਥਾ ਦੇ ਮਾਲਕ ਸੀ ਬ੍ਰਹਮ ਗਿਆਨੀ ਸੀ ਜਿਨ੍ਹਾਂ ਨੇ ਸਤਗੁਰਾਂ ਦੇ ਆਪ ਦਰਸ਼ਨ ਕੀਤੇ ਸੀ ਤੇ ਟੋਆ ਪੁੱਟ ਕੇ ਰਹਿੰਦੇ ਸੀ ਤੇ ਕਿਸੇ ਨੇ ਪੁੱਛਿਆ ਮਹਾਰਾਜ ਆਪ ਕੀ ਬੜਾ ਲੁਕੇ ਰਹਿੰਦੇ ਹੋ ਬੜਾ ਛੁਪ ਕੇ ਰਹਿੰਦੇ ਹੋ ਬੜਾ ਗੁਪਤ ਰਹਿੰਦੇ ਹੋ ਤੇ ਮਹਾਰਾਜ ਪੈਣ ਲਗੇ ਜਿਹਨੂੰ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦੇ ਕੀੜੇ ਪੈਣ ਹੋਣ ਉਹ ਫਿਰ ਛੁਪ ਕੇ ਰਹਿੰਦਾ ਉਹ ਖਾਲਸਾ ਜੀ ਉਹ ਪੂਰਨ ਜਤੀ ਸਤੀ ਸੀ ਮਹਾਪੁਰਖ ਬ੍ਰਹਮ ਗਿਆਨੀ ਸੀ ਪਰ ਨਿਮਰਤਾ ਸੀ ਪੂਰਨ ਮਾਸ਼ੀ ਵੇਲੇ ਜਵਾਲ ਲੱਗਦਾ ਨਾ ਉੱਥੇ ਲੱਖਾਂ ਦਾ ਇਕੱਠ ਹੁੰਦਾ ਸੀ ਤੇ ਫਿਰ ਦੂਜੇ ਦਿਨ ਮਹਾਪੁਰਖਾਂ ਨੇ ਸ਼ਬਦ ਲਾਉਣਾ ਗੁਰਮੁਖ ਰਿਦੇ ਗਰੀਬੀ ਆਵੇ ਨਾ ਹਮ ਜਿਆਨਾ ਕਰਾਂਗੇ ਨਾ ਕਰ ਸਕੇ ਸ਼ਰੀਰ ਤੇ ਕਿਸੇ ਨੇ ਪੁੱਛਿਆ ਮਹਾਰਾਜ ਆ ਪੂਰਨ ਮਾਸੀ ਤੋਂ ਬਾਅਦ ਇਹੋ ਜਿਹਾ ਸ਼ਬਦ ਕਿਉਂ ਲਾਉਂਦੇ ਰਾਗੀ ਸਿੰਘਾ ਕੋਲ ਕਹਿਣ ਲੱਗੇ ਲੱਖਾਂ ਦਾ ਇਕੱਠ ਹੋਇਆ ਕਿਤੇ ਮਨ ਵਿੱਚ ਹੰਕਾਰ ਨਾ ਆਵੇ ਕਿ ਆਨੰਦ ਸਿੰਘਾ ਜੇ ਤੂੰ ਪੈਦਾ ਨਹੀਂ ਹੁੰਦਾ ਤੇ ਲੱਖ ਕਿਤੇ ਇਕੱਠੇ ਹੋਣੇ ਹੰਕਾਰ ਦਾ ਕੋਈ ਭਰੋਸਾ ਨਹੀਂ ਖਾਲਸਾ ਜੀਓ ਇੰਨੀ ਨਿਮਰਤਾ ਰੱਖਦੇ ਸੀ ਤੇ ਆਪਣੇ ਸੰਗੀਆਂ ਨੂੰ ਵੀ ਨਿਮਰਤਾ ਸਿਖਾਉਂਦੇ ਸੀ